ਮੈਨੂੰ ਰਾਤੀ ਘੇਰਨ ਨੂੰ ਫਿਰਦੇ ਸੀਗੇ ਤੇ ਮੈਨੂੰ ਇਹਨਾਂ ਨੇ ਹਥਿਆਰਾਂ ਨਾਲ ਉੱਥੇ ਘੇਰਨ ਨੂੰ ਫਿਰਿਆ ਵਾ ਸਟੇਸ਼ਨ ਦੇ ਕੋਲ। ਉਸ ਤੋਂ ਬਾਅਦ ਮੈਂ ਘਰੇ ਆ ਗਿਆ। ਘਰ ਤੋਂ ਬਾਅਦ ਜੀ ਮੈਂ ਘੰਟੇ ਬਾਅਦ ਸੁੱਤਾ, ਉਸ ਤੋਂ ਬਾਅਦ ਇਹਨਾਂ ਨੇ ਆ ਕੇ ਕੰਮ ਕਰਤਾ। ਜੇ ਇਹ 'ਚ ਗੱਡੀ 50,000 ਰੁਪਇਆ ਪਿਆ ਸੀਗਾ ਜੀ ਮੇਰਾ, ਲੈ ਕੇ 50,000 ਰੁਪਇਆ। ਰਿਕਾਰਡ ਚੋਰ ਆ ਜੀ।
ਤੇਰੀ ਦੋਸਤੀ ਸੀ ਇਹਨਾਂ ਨਾਲ?
ਦੋਸਤੀ ਪਹਿਲਾਂ ਲੱਗਦੀ ਸੀ, ਹੁਣ ਨਹੀਂ ਹੈਗੀ ਜੀ।
ਪਹਿਲੇ ਚੋਰਾਂ ਨਾਲ ਯਾਰੀ ਸੀਗੀ?
ਨਹੀਂ ਨਹੀਂ, ਚੋਰ ਨਹੀਂ ਸੀ ਪਹਿਲਾਂ, ਇਹ ਨਸ਼ੇ ਕਰਨ ਲੱਗ ਗਏ ਜੀ, ਹੁਣ ਨਸ਼ੇ ਤੇ ਆ ਜੀ।
ਇਹ ਕੀ ਬਣਿਆ?
ਪਹਿਲੇ ਕੰਪਲੇਂਟ ਨਹੀਂ ਉਹਨਾਂ ਨੇ ਕੀਤੀ ਸੀ, ਅਸੀਂ ਨਹੀਂ ਕੀਤੀ। ਮੈਂ ਕਿਹਾ ਚੱਲ ਛੱਡੋ, ਰਹਿਣ ਦਿਓ, ਅਸੀਂ ਨਹੀਂ ਯਾਰੀ ਦੋਸਤੀ ਇੰਨੀ ਕਰਨੀ ਗੱਲਬਾਤ। ਇਹਨਾਂ ਨੇ ਕਹਿੰਦੇ ਜਿੱਥੇ ਦੇਖ ਗਏ ਆ, ਦੋ ਮੁੰਡੇ ਨਾਲ ਆ ਜੀ, ਕਹਿੰਦੇ ਜਿੱਥੇ ਦੇਖ ਕੇ ਤੁਹਾਨੂੰ ਮਾਰ ਦੇਣਾ ਸੀ।
ਕੁਛ ਨਹੀਂ, ਉੱਦਾਂ ਹੀ ਹੱਥਾਪਾਈ ਹੋਈ ਸੀ। ਬਰਥਡੇ ਮਨਾ ਰਹੇ ਸੀਗੇ ਉੱਥੇ ਰਿਸ਼ਵ ਦੇ ਬਾਹਰ ਤੇ ਉਹਨਾਂ ਆਂਦੇ ਆਏ ਸੀਗੇ ਤੇ ਉਹ ਦਾਤ ਦੂਤ ਲੱਗੇ ਹੋਏ ਸੀ ਉਹਨਾਂ ਦੇ, ਆਂਦੇ ਉਹ ਮੁੰਡੇ ਦੇ ਮਾਰਨ ਲੱਗ ਗਏ। ਹਾਂਜੀ।
ਕਿੰਨੇ ਕੁ ਦਾਤ ਸੀਗੇ?
ਤੇ ਦੋ ਤਿੰਨ ਚਾਰ ਜਾਣੇ ਸੀਗੇ ਮੁੰਡੇ, ਸਾਰਿਆਂ ਦੇ ਲੱਗੇ ਸੀ। ਹਾਂਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਇਸ ਸਮੇਂ ਅਸੀਂ ਇੱਕ ਜਗ੍ਹਾ ਦੇ ਉੱਤੇ ਖੜੇ ਹਾਂ, ਜੋ ਜਗ੍ਹਾ ਜਿਹੜੀ ਹੈ ਥਾਣਾ ਸੁੰਦਰ ਨਗਰ ਦੇ ਵਿੱਚ ਪੈਂਦੀ ਹੈ। ਉਸ ਜਗ੍ਹਾ ਦਾ ਤੁਹਾਨੂੰ ਵੇਰਵਾ ਵੀ ਦਵਾਂਗੇ ਤੇ ਲੇਕਿਨ ਤੁਹਾਨੂੰ ਦੱਸ ਦਈਏ ਕਿ ਦਹਿਸ਼ਤਗਰਦਾਂ ਨੇ ਜੋ ਵੀਡੀਓ ਇੱਕ ਵਾਇਰਲ ਹੋਈ, ਜੋ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪਰਿਵਾਰ ਕੋਲ ਪਹੁੰਚੇ। ਇਹ ਪਿੱਛੇ ਆਟੋ ਖੜਾ ਹੋਇਆ ਵਾ, ਜੋ ਆਟੋ ਦੀ ਤਸਵੀਰ ਦਿਖਾ ਰਿਹਾ ਤੁਹਾਨੂੰ, ਜਿਹਦਾ ਸ਼ੀਸ਼ਾ ਤੇਜ਼ਧਾਰ ਹਥਿਆਰਾਂ ਦੇ ਨਾਲ ਭੰਨਿਆ ਗਿਆ। ਇਹ ਤਸਵੀਰ ਹੈ। ਕਿਉਂ ਭੰਨਿਆ ਗਿਆ? ਕਿ Ludhiana ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਨਹੀਂ ਰਹੀ। ਇਹ ਉਹ ਤਸਵੀਰ ਦਿਖਾਈ ਜਾ ਰਹੀ ਹੈ ਨਿਊ ਆਤਮ ਨਗਰ ਦੀ, ਜੋ ਸੁੰਦਰ ਨਗਰ ਦੇ ਵਿੱਚ ਪੈਂਦਾ। ਇਹ ਵੀਰ ਦਾ ਆਟੋ ਹੈ, ਗੱਲਬਾਤ ਵੀ ਕਰਦੇ। ਵੀਰ, ਕੀ ਨਾਮ ਹੈ?
ਅਮਿਤ ਭਾਜੀ।
ਅਮਿਤ, ਹੋਇਆ ਕੀ ਹੈ?
ਭਾਈ ਮੇਰਾ, ਮੈਂ ਸੁਜ਼ੂਕੀ ਦਾ ਕੰਮ ਕਰਦਾ ਵਾਂ ਤੇ ਮੈਨੂੰ ਰਾਤੀ ਘੇਰਨ ਨੂੰ ਫਿਰਦੇ ਸੀਗੇ ਤੇ ਮੈਨੂੰ ਇਹਨਾਂ ਨੇ ਹਥਿਆਰਾਂ ਨਾਲ ਉੱਥੇ ਘੇਰਨ ਨੂੰ ਫਿਰਿਆ ਵਾ ਸਟੇਸ਼ਨ ਦੇ ਕੋਲ। ਉਸ ਤੋਂ ਬਾਅਦ ਮੈਂ ਘਰੇ ਆ ਗਿਆ। ਘਰ ਤੋਂ ਬਾਅਦ ਜੀ ਮੈਂ ਘੰਟੇ ਬਾਅਦ ਸੁੱਤਾ, ਉਸ ਤੋਂ ਬਾਅਦ ਇਹਨਾਂ ਨੇ ਆ ਕੇ ਕੰਮ ਕਰਤਾ। ਜੇ ਇਹ 'ਚ ਗੱਡੀ 50,000 ਰੁਪਇਆ ਪਿਆ ਸੀਗਾ ਜੀ ਮੇਰਾ, ਲੈ ਕੇ 50,000 ਰੁਪਇਆ ਵੀ।
ਕੌਣ ਨੇ ਉਹ ਮੁੰਡੇ?
ਇਹ ਇੱਕ ਮੁੰਡਾ ਹੈਗਾ ਨੂਰ ਵਾਲੇ ਰੋਡ ਦਾ ਜੀ, ਇੱਕ ਹੈਗਾ ਆਪਣਾ ਗਊਸ਼ਾਲਾ ਦਾ ਜੀ, ਇੱਕ ਟਿੱਬਾ ਰੋਡ ਦਾ ਜੀ।
ਕੀ ਰਿਕਾਰਡ ਇਹਨਾਂ ਦੇ?
ਰਿਕਾਰਡ ਚੋਰ ਆ ਜੀ।
ਤੇਰੀ ਦੋਸਤੀ ਸੀ ਇਹਨਾਂ ਨਾਲ?
ਦੋਸਤੀ ਪਹਿਲਾਂ ਲੱਗਦੀ ਸੀ, ਹੁਣ ਨਹੀਂ ਹੈਗੀ ਜੀ।
ਪਹਿਲੇ ਚੋਰਾਂ ਨਾਲ ਯਾਰੀ ਸੀਗੀ ਤੇਰੀ?
ਨਹੀਂ ਨਹੀਂ, ਚੋਰ ਨਹੀਂ ਸੀ ਪਹਿਲਾਂ, ਇਹ ਨਸ਼ੇ ਕਰਨ ਲੱਗ ਗਏ ਜੀ, ਹੁਣ ਨਸ਼ੇ ਤੇ ਆ ਜੀ। ਹਾਂਜੀ।
ਸ਼ੀਸ਼ਾ ਭੰਨਿਆ, ਲੜਾਈ ਕੀ ਹੋਈ ਸੀਗੀ? ਸ਼ੀਸ਼ਾ ਭੰਨਿਆ?
ਲੜਾਈ ਮੇਰੀ ਪਹਿਲਾਂ ਸੀ, ਜਨਮ ਦਿਨ, ਮਾੜੀ ਮੋਟੇ ਥੱਪੜ ਜਿੱਦਾਂ ਯਾਰੀ ਦੋਸਤੀ 'ਚ ਹੋ ਜਾਂਦਾ, ਬਸ ਇੰਨੀ ਹੀ ਗੱਲ ਸੀ ਜੀ, ਬਸ ਜੀ।
ਪਹਿਲੇ ਵੀ ਕੰਪਲੇਂਟ ਕੀਤੀ ਸੀ ਤੂੰ?
ਹਾਂਜੀ।
ਪਹਿਲੇ ਕੀ ਬਣਿਆ?
ਪਹਿਲੇ ਕੰਪਲੇਂਟ ਨਹੀਂ ਉਹਨਾਂ ਨੇ ਕੀਤੀ ਸੀ, ਅਸੀਂ ਨਹੀਂ ਕੀਤੀ। ਮੈਂ ਕਿਹਾ ਚੱਲ ਛੱਡੋ, ਰਹਿਣ ਦਿਓ, ਅਸੀਂ ਨਹੀਂ ਯਾਰੀ ਦੋਸਤੀ ਇੰਨੀ ਕਰਨੀ ਗੱਲਬਾਤ। ਇਹਨਾਂ ਨੇ ਕਹਿੰਦੇ ਜਿੱਥੇ ਦੇਖ ਗਏ ਆ, ਦੋ ਮੁੰਡੇ ਨਾਲ ਆ ਜੀ, ਕਹਿੰਦੇ ਜਿੱਥੇ ਦੇਖ ਕੇ ਤੁਹਾਨੂੰ ਮਾਰ ਦੇਣਾ ਸੀ। ਪਰਵਾਹ ਨਹੀਂ ਹੈਗੀ। ਕਹਿੰਦੇ ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਕਹਿ ਦੇ, ਜਿਹੜੇ ਮਰਜ਼ੀ ਥਾਣੇ ਚੱਲ ਜਾ, ਜਿਹੜੇ ਮਰਜ਼ੀ ਪ੍ਰੈਸ ਰਿਪੋਰਟਰ ਕੋਲ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਸਾਫ਼ ਕਹਿ ਰਹੇ ਸੀ।
ਇਹ ਹਮਲਾ ਰਾਤ ਕਿੰਨੇ ਵਜੇ ਹੋਇਆ?
ਇਹ 3 ਵੱਜ ਕੇ 56 50 ਤੇ 57। ਮੁਲਾਜ਼ਮ ਆਏ 4:30 ਵਜੇ ਤੋਂ ਬਾਅਦ ਜੀ।
ਕਾਰਵਾਈ ਹੋ ਰਹੀ ਹੈ?
ਕਾਰਵਾਈ ਕੋਈ ਨਹੀਂ ਹੋਈ ਹਾਲੇ, ਕੋਈ ਮੁਲਾਜ਼ਮ ਨਹੀਂ ਆਇਆ ਜੀ। ਅਸੀਂ ਗੱਡੀ, ਮੈਂ ਗੇੜਾ ਨਹੀਂ ਕੋਈ ਲਾਇਆ, ਮੇਰੇ ਗੇੜੇ ਸਵੇਰ ਦੇ ਆ ਰਹੇ ਜੀ, ਮੈਂ ਅੱਧੀ ਗੱਡੀ ਖੜਾਈ ਪਈ ਹੈ ਜੀ।
ਤੁਸੀਂ ਐਸਐਚਓ ਨੂੰ ਮਿਲੇ ਹੋ?
ਨਹੀਂ ਹੋਈ ਜੀ।
ਜਦੋਂ ਏਐਸਆਈ ਨਹੀਂ ਸੁਣਦਾ, ਐਸਐਚਓ ਕੋਲ ਜਾਓ।
ਆਈ ਨਹੀਂ ਕੋਈ। ਮੈਂ ਹੁਣੀ ਥਾਣੇ ਜਾ ਕੇ, ਕਹਿੰਦੇ 3-4 ਵਜੇ ਤੋਂ ਬਾਅਦ ਕਾਰਵਾਈ ਦੇਖਾਂਗੇ ਜੀ।
3-4 ਵਜੇ ਤੋਂ ਬਾਅਦ?
ਹਾਂਜੀ।
ਹੁੱਲੜਬਾਜ਼ੀ ਕਰਦੇ ਰਹੇ?
ਹਾਂਜੀ।
ਲੇਕਿਨ ਵੀ ਕੀ ਦੁਸ਼ਮਣੀ ਕੀ? ਤੁਸੀਂ ਨਾਲ ਹੀ ਹੁੰਦੇ ਉਹਨਾਂ ਨਾਲ?
ਹਾਂਜੀ। ਹਾਂਜੀ।
ਕੀ ਦੁਸ਼ਮਣੀ ਹੈਗੀ ਹੈ?
ਕੁਛ ਨਹੀਂ, ਉੱਦਾਂ ਹੀ ਹੱਥਾਪਾਈ ਹੋਈ ਸੀ। ਬਰਥਡੇ ਮਨਾ ਰਹੇ ਸੀਗੇ ਤੇ ਉਹਨਾਂ ਆਂਦੇ ਆਏ ਸੀਗੇ ਤੇ ਉਹ ਦਾਤ ਦੂਤ ਲੱਗੇ ਹੋਏ ਸੀ ਉਹਨਾਂ ਦੇ, ਆਂਦੇ ਉਹ ਮੁੰਡੇ ਦੇ ਮਾਰਨ ਲੱਗ ਗਏ।
ਸਿੱਧਾ ਹੀ ਆਂਦੇ?
ਹਾਂਜੀ।
ਕਿੰਨੇ ਕੁ ਦਾਤ ਸੀਗੇ?
ਤੇ ਦੋ ਤਿੰਨ ਚਾਰ ਜਾਣੇ ਸੀਗੇ ਮੁੰਡੇ, ਸਾਰਿਆਂ ਦੇ ਲੱਗੇ ਸੀ। ਹਾਂਜੀ।
ਮਤਲਬ ਮਾਤਾ ਜੀ, ਪਰਵਾਹ ਨਹੀਂ ਹੈਗੀ ਇਹਨਾਂ ਨੂੰ ਮਾਰਨ ਦੀ ਜਾਂ ਕੁਝ ਕਰਨ ਦੀ, ਜਿਹੜੇ ਦਾਤ ਦੂਤ ਲੈ ਕੇ ਸਰੇਆਮ ਘੁੰਮਦੇ ਨੇ?
ਕੀ ਕਹਿ ਸਕਦੇ ਹਾਂ ਜੀ, ਇਹਨਾਂ ਦੇ ਨਸ਼ੇੜੀ ਬੰਦੇ ਨੇ, ਸਭ ਨਸ਼ਾ ਕਰਨ ਵਾਲੇ ਹੁੰਦੇ ਨੇ ਬਸ। ਜੋ ਨਸ਼ਾ ਕਰਨ ਵਾਲਿਆਂ ਨੂੰ ਕੀ ਪਰਵਾਹ ਹੁੰਦੀ ਹੈ।
ਤੁਸੀਂ ਆਪਣਾ ਕਾਰੋਬਾਰ ਚਲਾ ਰਹੇ ਹੋ, ਚਾਹ ਦਾ ਕੰਮ ਕਰਦੇ ਹੋ, ਕਾਰੋਬਾਰ ਚਲਾ ਰਹੇ ਹੋ, ਕੰਮ ਅੱਗੇ ਨਹੀਂ ਹੈਗੇ ਲੋਕਾਂ ਦੇ ਤੇ ਹੁਣ ਕੰਮ ਕਰਨੇ ਤੋਂ ਤੂੰ ਭੰਨਤਾ, ਸ਼ੀਸ਼ਾ ਭੰਨਤਾ, ਕੀ ਕਾਰਵਾਈ ਕੀਤੀ ਗਈ ਹੈ ਜੇ?
ਕੁਛ ਵੀ ਨਹੀਂ ਜੀ, ਸਵੇਰ ਦੇ ਕੰਪਲੇਂਟ ਰਾਤ ਦੀ 4 ਵਜੇ ਦੀ 4:30 ਵਜੇ ਦੀ ਲਿਖਾਈ ਗਈ ਹੈ, ਹਾਲੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ।
ਵੀਡੀਓ ਰੱਖਣ ਨੂੰ ਦਿੱਤੀ ਪੁਲਿਸ ਨੂੰ ਵੈਸੇ?
ਪਤਾ ਨਹੀਂ, ਇਹ ਮੁੰਡਾ ਦੇ ਕੇ ਆਇਆ ਵਾ।
ਵੀਡੀਓ ਦਿੱਤੀ ਪੁਲਿਸ ਨੂੰ?
ਹਾਂ, ਨਹੀਂ, ਪੁਲਿਸ ਵਾਲਿਆਂ ਨੇ ਦਿੱਤੀ ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੀ।
ਮੰਗੀ ਨਹੀਂ ਵੀਡੀਓ?
ਕੁਛ ਵੀ ਨਹੀਂ ਮੰਗ ਰਹੇ।
ਕਿੰਨੀ ਕੁ ਦਹਿਸ਼ਤ ਪੈ ਗਈ ਹੈ ਜਦੋਂ ਰਾਤ ਦਾ ਕੰਮ ਹੋਇਆ?
ਰਾਤ ਦੇ 4 ਵਜੇ ਤੇ ਜਾਗਦੇ ਪਏ ਹਾਂ ਅਸੀਂ।
ਕਿ ਦੁਬਾਰਾ ਨਾ ਆ ਜਾਣ।
ਹਾਂਜੀ।
ਔਰ ਸੁੱਤੇ ਨਹੀਂ ਗਏ ਰਾਤ ਭਰ। ਕਿ ਇੰਨੇ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ ਹੋਏ ਨੇ?
ਕੀ ਪਤਾ ਜੀ, ਐਕਟਿਵਾ ਲੈ ਕੇ ਨਿਕਲਿਆ ਬੜੇ ਤੇਜ਼ ਤੇਜ਼।
ਸਰ, ਮੇਰੇ ਕੋਲ ਤਾਂ ਕਿਸ਼ਤ, ਮੈਂ 50,000 ਰੁਪਇਆ ਕਿਸ਼ਤ,
ਤੁਸੀਂ ਰੋਣ ਕਿਉਂ ਲੱਗ ਗਏ ਹੋ?
ਉਹ ਨਹੀਂ ਨਹੀਂ, ਵੈਸੇ ਹੀ ਉੱਦਾਂ ਹੀ ਪੁੱਛ।
50,000 ਰੁਪਇਆ ਗੱਡੀ ਚੋਂ ਕੱਢਿਆ ਗਿਆ ਜੀ, ਅਸੀਂ ਕਿਸ਼ਤ ਦੇਣੀ, 5 ਦੀ ਕਿਸ਼ਤ ਹੈ ਜੀ ਸਾਡੀ ਜੀ।
ਨਹੀਂ, ਅੱਖਾਂ 'ਚ ਅੱਥਰੂ ਕਿਉਂ ਆ ਗਏ ਮਾਤਾ ਜੀ? ਕਿ ਮੁੰਡੇ ਦੀ ਪਰਵਾਹ ਸੀ?
ਪਾਪਾ ਸਿਰ ਤੇ ਨਹੀਂ ਹੈਗਾ ਮੇਰਾ ਜੀ, ਮੈਂ ਕਿੱਥੇ ਜਾਊਂਗਾ ਦੱਸੋ?
ਹਾਂ
ਮਾਂ ਸਿਰ ਤੇ ਹੈਗੀ ਮੇਰੀ, ਮੈਂ ਕਿੱਥੇ ਕਿਹੜੇ ਰੋਡ ਤੇ ਜਾਊਂਗਾ ਜੀ?
ਹਾਂ
ਸਾਡੇ ਨਾਲ ਇੱਧਰ ਹਾਦਸੇ ਹੋ ਰਹੇ, ਮੁੰਡਾ ਵੀ ਉਹ ਵੀ ਡਰਦੇ ਮਾਰੇ ਮੇਰੇ ਘਰੇ ਸੁੱਤਾ ਰਾਤੀ ਜੀ।
ਹੂੰ
ਅਸੀਂ ਕੌਣ ਜ਼ਿੰਮੇਦਾਰ ਹੈ ਇਹਦਾ? ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੀ।
ਮਾਤਾ ਜੀ, ਪੁਲਿਸ ਕਾਰਵਾਈ ਨਹੀਂ ਕਰਦੀ, ਬੱਚੇ ਦੀ ਪਰਵਾਹ ਹੈਗੀ, ਇਸ ਕਰਕੇ ਰੋਣ ਲੱਗ ਗਏ ਹੋ? ਯਕੀਨ ਤਾਂ ਐਸਐਚਓ ਦਾ ਵੀ ਹੁੰਦਾ।
ਕੋਈ ਆ ਰਹੀ ਨਹੀਂ, ਸੁਣਾਈ ਨਹੀਂ ਹੋ ਰਹੀ।
ਚਲੋ ਤੁਸੀਂ ਜਾਓ ਮਾਤਾ ਜੀ ਅੰਦਰ, ਨਾ ਰੋਵੋ ਨਾ, ਦਿਲ ਨਾ ਹਲਕਾ ਕਰੋ, ਪੁਲਿਸ ਹੈਗੀ ਹੈ, ਹੈਗੀ ਹੈ ਨਾ ਪੁਲਿਸ, ਦਿਲ ਨਾ ਹਲਕਾ ਕਰੋ।
ਦੇਖੋ ਜੀ, ਕੁਛ ਕੁਛ ਕਰਨਗੇ ਤਾਂ ਹੀ ਹੈ ਨਾ।
ਮੈਂ ਸਰ 50,000 ਰੁਪਏ ਕਿੱਥੋਂ ਕੱਢੂੰਗਾ ਦੱਸੋ? ਮੇਰੀ 5 ਦੀ ਕਿਸ਼ਤ ਆ, ਮੈਂ 25,000 ਰੁਪਏ ਕਿਸ਼ਤ ਭਰਨੀ ਆ ਜੀ।
ਹੂੰ
ਦੋ ਕਿਸ਼ਤਾਂ ਲੈ ਕੇ ਆਏ, ਮੈਂ ਕਿਸੇ ਕੋਲ ਵਿਆਜੀ ਪੈਸੇ ਫੜੇ ਹੋਏ ਆ ਜੀ, ਹੁਣ ਮੈਂ ਕਿੱਥੋਂ ਦੇਵਾਂ ਜੀ ਦੱਸੋ ਮੈਨੂੰ?
ਹੂੰ
ਅਗਲੇ ਕਹਿੰਦੇ ਜਿਹਨੂੰ ਮਰਜ਼ੀ ਕਹਿ ਦੋ ਤੁਸੀਂ, ਪ੍ਰੈਸ ਰਿਪੋਰਟਰ ਵਾਲੇ ਜਿਹੜੇ ਮਰਜ਼ੀ ਥਾਣੇ ਚੱਲ, ਜਿੱਥੇ ਮਰਜ਼ੀ ਚੱਲ ਜਾਓ, ਕਹਿੰਦੇ ਅਸੀਂ ਨਹੀਂ ਹੈਗੇ।
ਚੁੱਪ ਕਰਾ ਪਹਿਲੇ ਮਾਂ ਨੂੰ ਆਪਣੀ ਨੂੰ।
ਜਾ ਮੰਨ
ਯਾਰ ਇੰਨੀ ਉਹਨਾਂ ਦੇ ਚ ਗੁੰਡਾਗਰਦੀ ਹੈ ਯਾਰ ਬਾਈ, ਹੈਂ?
ਦੇਖ
ਬਈ ਹੁਣ ਕੀ ਕਰੀਏ ਦੱਸੋ।
ਇੰਨੀ ਗੁੰਡਾ ਹੈਂ? ਹੈ ਨਹੀਂ, ਸਬਰ ਨਹੀਂ ਉਹਨਾਂ 'ਚ, ਮਾਰਨ ਹੀ ਆਏ ਸੀ ਇੱਕ ਤਰ੍ਹਾਂ ਦਾ, ਹੈਂ?
ਮਾਰਨ ਆਇਆ ਜੀ,
ਤੋੜ ਕੇ ਪਹਿਲੇ ਗੱਡੀ ਗੁੱਡੀ ਦੇ ਸ਼ੀਸ਼ੇ ਤੋੜ ਕੇ ਫਿਰ ਦੁਬਾਰਾ ਗੇੜਾ ਕੱਢ ਕੇ ਗਏ।
ਫੇਰ ਗੇੜਾ ਕੱਢ ਕੇ ਗਏ ਆ ਜੀ, ਫੇਰ ਗੇੜਾ ਕੱਢ ਕੇ ਗਏ ਆ 4:30 ਵਜੇ ਦੇ ਕੋਲ ਜੀ।
ਫੇਰ ਗੇੜਾ ਕੱਢ।
ਚਾਹ ਦਾ ਕੰਮ ਹੈ ਸਾਡਾ ਜੀ, ਅਸੀਂ ਕਿੱਥੇ ਰਿਪੋਰਟ ਕਰਾਂਗੇ ਜੀ? ਮੈਂ 5000 ਦਾ ਗੇੜਾ ਕੈਂਸਲ ਕਰਕੇ ਬੈਠਾ ਹਾਂ ਜੀ।
ਬਿਲਕੁਲ,
ਇਹਨਾਂ 'ਚ 5000 ਦਾ ਗੇੜਾ ਇਹਦਾ ਹੋ ਗਿਆ।
ਇਹ Ludhiana ਦੇ ਸੁੰਦਰ ਨਗਰ ਇਲਾਕੇ ਦਾ ਮਾਮਲਾ ਹੈਗਾ ਵਾ, ਜਿੱਥੇ ਇੱਕ ਆਟੋ ਭੰਨਿਆ ਗਿਆ। ਮਾਤਾ ਰੋਣ ਲੱਗ ਗਈ ਹੈ ਕਿ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਨਹੀਂ ਰਹੀ ਹੈ। ਕਿੱਥੇ ਵਿਚਾਰੇ ਇਨਸਾਫ ਲੈਣ ਦੀ ਗੁਹਾਰ ਲਗਾ ਰਹੇ, ਥਾਣਾ ਸੁੰਦਰ ਨਗਰ ਚੰਦ ਕਦਮਾਂ ਦੀ ਦੂਰੀ ਤੇ ਹੈ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਗਈ। ਲੇਕਿਨ ਸਾਫ਼ ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ। ਮਾਂ ਨੂੰ ਆਪਣੇ ਪੁੱਤ ਨਾਲ ਪਿਆਰ ਹੈ, ਇਸ ਕਰਕੇ ਰੋਣ ਲੱਗੀ, ਮੇਰੇ ਕੱਲ੍ਹ ਪੁੱਤ ਨੂੰ ਕੁਛ ਹੋ ਜਾਵੇ ਤਾਂ ਉਹਦਾ ਜ਼ਿੰਮੇਦਾਰ ਕੌਣ ਹੋਊਗਾ? ਸਤਿ ਸ਼੍ਰੀ ਅਕਾਲ ਜੀ, ਥਾਣਾ ਸੁੰਦਰ ਨਗਰ ਤੋਂ ਗੱਲ ਕਰ ਰਹੇ ਹੋ ਸੁਖਵਿੰਦਰ ਜੀ?
ਹਾਂਜੀ, ਕਰ ਰਹੇ ਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ, ਠੀਕ ਹੋ?
ਹਾਂਜੀ ਹਾਂਜੀ, ਬੋਲੋ।
ਸਰ, ਇੱਕ ਰਾਤ ਨੂੰ ਆਟੋ ਊਟੋ ਤੋੜ ਦਿੱਤਾ ਹੋਣਾ ਵਾ ਕੁਝ ਦਹਿਸ਼ਤਗਰਦਾਂ ਨੇ ਤੁਹਾਡੇ ਆਟੋ ਨਗਰ ਵਾਲੀ ਸਾਈਡ ਤੇ, ਸੁੰਦਰ ਨਗਰ ਜਿਹੜਾ ਪੈਂਦਾ, ਕੰਪਲੇਂਟ ਵੀ ਕੀਤੀ ਉਹਨੇ। ਕੀ ਮਾਮਲਾ, ਕੁਝ ਟਰੇਸਿੰਗ ਹੋ ਪਾਇਆ ਸਰ?
ਮੇਰੀ ਸੀਗੀ ਨਾਈਟ।
ਹਾਂਜੀ।
ਮੈਂ ਸਵੇਰੇ 11 ਕੁ ਵਜੇ ਆਇਆ, ਇੱਕ ਮੁੰਡਾ ਹੋਸਪਿਟਲ ਦਾਖਲ ਸੀ, ਪਹਿਲਾਂ ਮੈਂ ਉੱਧਰ ਚਲ ਗਿਆ।
ਜੀ ਜੀ।
ਠੀਕ ਆ, ਹੁਣ ਮੈਂ ਸ਼ਾਮੀ ਜਾਣਾ 4 ਕੁ ਵਜੇ।
ਜੀ। ਜੀ।
ਮੈਂ ਜਾ ਕੇ ਮੌਕਾ ਦੇਖ ਲੈਂਦਾ, ਬਾਕੀ ਕੈਮਰਾ ਵਗੈਰਾ ਜੇ ਕੋਈ ਉਹ ਚੈੱਕ ਕਰ ਲੈਂਦੇ।
ਜੀ, ਲੇਕਿਨ ਇਹਦੇ ਸੁਖਵਿੰਦਰ ਜੀ,
ਤੇ ਜੇ ਉਹਨੂੰ ਪਤਾ ਹੋਇਆ ਕੋਈ ਮੁੰਡੇ ਨੂੰ ਕਿ ਕਿਹਨਾਂ ਨੇ ਇਹ ਹਰਕਤ ਕੀਤੀ ਹੈ, ਉਹ ਤੇ ਘਰ ਰੇਡ ਕਰਾਂਗੇ।
ਹਾਂਜੀ, ਨਹੀਂ, ਉਹਨਾਂ ਨੇ ਮੀਡੀਆ ਸਾਹਮਣੇ ਨਾਮ ਵੀ ਲਿੱਤੇ ਆ, ਆਹ ਮੁੰਡੇ ਇੱਥੇ ਤੇ ਰਹਿਣ ਵਾਲੇ ਨੇ। ਲੇਕਿਨ ਸੁਖਵਿੰਦਰ ਜੀ, ਲੋਨ ਆਰਡਰ ਹੱਥ 'ਚ ਲੈ ਲੈਂਦੇ ਜਿਹੜੇ ਜਵਾਕ ਜੇ, ਇਹਨਾਂ 'ਤੇ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਦੇਖੋ ਜੀ, ਜੋ ਕਾਨੂੰਨ ਮੁਤਾਬਕ ਬਣਦਾ ਹੋਇਆ ਜ਼ਰੂਰ ਕਰਾਂਗੇ।
ਬਿਲਕੁਲ ਸਹੀ ਗੱਲ ਹੈ ਸਰ। Thank you Sukhwinder ji. Ludhiana camera ਧਰਮੇ ਨਾਲ ਵਿਸ਼ਾਲ ਕਪੂਰ, Ludhiana live.